ਮਾਲਾ ਚੌਂਕ ਤੋਂ ਲੈ ਕੇ ਖਨੌਰੀ ਬਾਰਡਰ ਤੱਕ ਜਿਹੜੀ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਨੇ ਜਿਹੜੇ ਉਹ ਬਾਰਡਰ ਦੇ ਨਾਲ ਅਸੀਂ ਲਾਏ ਨੇ, ਪ੍ਰਦਰਸ਼ਨ ਕੀਤਾ। ਸਰਕਾਰੇ ਕੰਧ ਤੇ ਲਿਖਿਆ ਪੜ੍ਹ ਲਾ, ਇਹ ਹਿੰਦੁਸਤਾਨ ਦੇ ਲੋਕ ਨੇ, ਇਹ ਇਸ ਤਰੀਕੇ ਦੇ ਨਾਲ ਇਹ ਦਬਾਇਆ ਨਹੀਂ ਜਾ ਸਕਦਾ। ਅਸੀਂ ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਹੈਗੀਆਂ ਨੇ ਕਿ ਅਸੀਂ ਮੰਗ ਕਰਦੇ ਹਾਂ ਕਿ ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆਵੇ। ਡਬਲਯੂ ਟੀ ਓ ਆ ਜਿਹੜਾ ਉਹ ਲਗਾਤਾਰ ਮਜ਼ਦੂਰਾਂ ਦੇ ਖਿਲਾਫ ਕਾਨੂੰਨ ਲਿਆ ਕੇ ਉਹ ਮਜ਼ਦੂਰਾਂ ਦੇ ਜਿਹੜਾ ਰੁਜ਼ਗਾਰ ਸਾਂਗਿਆ ਜਾ ਰਿਹਾ। ਇੱਥੇ ਕੇਂਦਰੀ ਸਿੱਖਿਆ ਨੀਤੀ ਲਿਆ ਕੇ ਜਿਹੜੀ ਵਿੱਦਿਆ ਸਾਂਗੀ ਜਾ ਰਹੀ ਆ। ਇਸ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਕਾਨੂੰਨ ਬਣਾਏ ਜਾ ਰਹੇ ਨੇ। ਮੋਦੀ ਨੂੰ ਲੱਗਦਾ ਮੈਂ ਮੈਂ ਆ ਜਾਂ ਖੱਟੜ ਨੂੰ ਲੱਗਦਾ ਮੈਂ ਮੈਂ ਆ, ਇਸ ਕਰਕੇ ਉਹ ਮੈਂ ਵਾਲੀ ਗੱਲ ਤੇ ਆ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਸੰਘਰਸ਼ ਆ। ਪਹਿਲਾਂ ਵੀ ਸੰਯੁਕਤ ਮੋਰਚੇ ਨੇ ਇਕੱਠੇ ਹੋ ਕੇ ਜਿੱਤਿਆ, ਇਸ ਕਰਕੇ ਆਉਣ ਵਾਲੇ ਦਿਨਾਂ 'ਚ ਲੋਕ ਇਕੱਠੇ ਹੋਣਗੇ। ਪੰਜਾਬ ਸਰਕਾਰ ਇਹਨੂੰ ਵੀ ਆਪਣੀ ਮੇਨ ਭੂਮਿਕਾ ਨਿਭਾਉਣੀ ਚਾਹੀਦੀ ਆ। ਉਹ ਸਾਡਾ ਜਿਹੜਾ ਸ਼ੁਭ ਕਰਨਾ ਜਿਹੜਾ ਨੌਜਵਾਨ, ਉਹਦੀ ਡੈੱਡ ਬੋਡੀ ਅਜੇ ਵੀ ਜਾਣੀ ਮੌਕਚਰੀ ਦੇ ਵਿੱਚ ਪਈ ਹੈਗੀ ਆ। ਉਹ ਸਰਕਾਰ ਉਹਦੇ ਤੇ ਸੁੱਟ ਦਿੰਦੀ ਆ, ਉਹ ਸਰਕਾਰ ਉਹਦੇ ਤੇ ਸੁੱਟ ਦਿੰਦੀ ਆ। ਅਸੀਂ ਕਹਿੰਦੇ ਆ ਸਰਕਾਰ ਆਪਦੀ ਜ਼ਿੰਮੇਵਾਰੀ ਸਮਝੇ। ਉੱਥੋਂ ਦਾ ਜਿਹੜਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ। ਜਿਹੜਾ ਅਨਿਲ ਵਿਜ ਹਰਿਆਣੇ ਦਾ ਗ੍ਰਹਿ ਮੰਤਰੀ ਆ, ਉਹ ਤੇ ਪਰਚਾ ਦਰਜ ਹੋਵੇ।
ਹਰਿਆਣੇ ਦਾ ਮੁੱਖ ਮੰਤਰੀ, ਹਰਿਆਣੇ ਦਾ ਗ੍ਰਹਿ ਮੰਤਰੀ, ਇਹ ਸਾਰਿਆਂ ਨੇ ਰਲ ਮਿਲ ਕੇ ਇੱਕ ਸਾਜ਼ਿਸ਼ ਦੇ ਤਹਿਤ ਕਿਸਾਨਾਂ ਦੇ ਉੱਤੇ ਜਿਹੜਾ ਹਮਲਾ ਹੈ ਉਹ ਕੀਤਾ ਹੈ। ਇਸ ਹਮਲੇ ਰਾਹੀਂ ਉਹਨਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਕਦੇ ਵੀ ਜੇ ਪੰਜਾਬ ਦੇ ਕਿਸਾਨ ਜਾਂ ਹੋਰ ਸੂਬਿਆਂ ਦੇ ਕਿਸਾਨ ਅੱਗੇ ਵਧਣਗੇ ਤਾਂ ਅਸੀਂ ਉਹਨਾਂ ਨਾਲ ਇਹੋ ਜਿਹਾ ਕੁਝ ਕਰਾਂਗੇ।
ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਇੱਕ ਪਾਸੇ ਗੈਰ ਰਾਜਨੀਤਿਕ ਪਾਰਟੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਬਾਰਡਰਾਂ ਤੇ ਲੜ ਰਹੀਆਂ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਟਰੈਕਟਰਾਂ ਦਾ ਮੂੰਹ ਦਿੱਲੀ ਵੱਲ ਨੂੰ ਕਰਕੇ ਇੱਕ ਵੱਡਾ ਰੋਸ ਜਤਾਇਆ ਜਾ ਰਿਹਾ, ਕਿਉਂਕਿ ਕਿਸਾਨਾਂ ਦਾ ਕਹਿਣਾ ਅਸੀਂ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਇੱਕੋ ਨੇ, ਜਿਹੜਾ ਪਲੇਟਫਾਰਮ ਆ ਉਹ ਇੱਕੋ ਆ, ਲੜਨ ਲੜਨ ਦੇ ਢੰਗ ਵੱਖਰੇ ਹੋ ਸਕਦੇ ਨੇ। ਪਰ ਸਾਡੇ ਨਾਲ BKU Ugrahan ਵੱਲੋਂ ਅੱਜ ਘਰਾ ਮਹਿਲਾ ਮੰਡੀ ਦੇ ਵਿੱਚ ਵੱਡਾ ਇਕੱਠ ਕਰਕੇ ਇੱਕ ਰੋਸ ਜਤਾਇਆ ਜਾ ਰਿਹਾ। ਸਾਡੇ ਨਾਲ ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾਝਾੜ ਜੁੜੇ ਹੋਏ ਨੇ। ਕਾਲਾਝਾੜ ਸਾਹਿਬ, ਇੱਕ ਪਾਸੇ ਕਿਸਾਨ ਕਹੀ ਜਾਂਦੇ ਨੇ, ਲੋਕਾਂ ਨੂੰ ਭੁਲੇਖਾ ਪਾਇਆ ਜਾ ਰਿਹਾ ਵੀ ਜਥੇਬੰਦੀਆਂ ਪਾਟ ਗਈਆਂ।
ਬਿਲਕੁਲ ਨਹੀਂ ਹੈ। ਠੀਕ ਆ, ਮਤਭੇਦ ਹੁੰਦੇ ਨੇ ਜਥੇਬੰਦੀਆਂ ਦੇ। ਜਦੋਂ ਪਹਿਲਾਂ ਦਿੱਲੀ ਮੋਰਚਾ ਲੜਿਆ ਉਦੋਂ ਵੀ ਜਥੇਬੰਦੀਆਂ ਦੇ ਆਪਦੇ ਤੌਰ ਦੇ ਉੱਤੇ ਉਗਰਾਹਾਂ ਦੀ ਆਪਣੀ ਸਟੇਜ ਟਿੱਕਰੀ ਬਾਰਡਰ ਤੇ ਦੀ ਜਾਣੀ ਅਸੀਂ ਸੱਟ ਆ ਜਿਹੜੀ ਉਹ ਇਕੱਠੀ ਸਾਡੀ ਸਾਡੀਆਂ ਮੰਗਾਂ ਸਾਂਝੀਆਂ ਨੇ ਸਾਰੀਆਂ। ਜਿਹੜੀ ਕਰਜ਼ਾ ਮੁਕਤੀ ਦੀ ਗੱਲ ਅਸੀਂ ਕਰਦੇ ਹਾਂ, ਕਰਜ਼ਾ ਜਾਣੀ ਡਬਲਯੂ ਟੀ ਓ ਤੋਂ ਬਾਹਰ ਆਉਣ ਦੀ ਗੱਲ ਅਸੀਂ ਕਰਦੇ ਹੈਗੇ ਹਾਂ, ਜਾਂ ਅਸੀਂ ਕਹਿੰਦੇ ਹਾਂ ਐਮ ਐਸ ਪੀ ਦੇ ਸਰਕਾਰ ਕਾਨੂੰਨ ਦਾ ਸਰਕਾਰੀ ਖਰੀਦ ਦਾ ਗਾਰੰਟੀ ਬਣਾ ਦਾ ਕਾਨੂੰਨ ਬਣਾਵੇ। ਇਹ ਮੰਗਾਂ ਸਾਡੀਆਂ ਸਾਂਝੀਆਂ ਨੇ। ਠੀਕ ਆ, ਸੰਯੁਕਤ ਕਿਸਾਨ ਮੋਰਚੇ ਤੋਂ ਕੁਛ ਉਹ ਜਥੇਬੰਦੀਆਂ ਨੇ ਵੱਖ ਹੋ ਕੇ ਉਹਨੇ ਟੁੱਟ ਕੇ ਅੱਡ ਇਹ ਪ੍ਰੋਗਰਾਮ ਦਿੱਤਾ ਹੈਗਾ। ਉਹ ਕਿਸਾਨਾਂ ਦੀ ਕੁੱਲ ਕਿਸਾਨਾਂ ਦੀ ਲੜਾਈ ਆ, ਉਹ ਗੱਲ ਗਲਤ ਆ। ਠੀਕ ਆ, ਇਹ ਗੱਲ ਦੀ ਗੱਲ ਅੱਡ ਆ। ਜੋ ਸਰਕਾਰ ਨੇ ਜਾਣੀ ਉੱਥੇ ਯਾਵਰ ਹੱਲਾ ਜਿਹੜਾ ਬੋਲਿਆ ਹੋਇਆ, ਉੱਥੇ ਵੱਡੇ ਜਿਹੜੇ ਪੁਲ ਬਣਾਏ ਨੇ, ਕਿੱਲ ਗੱਡੇ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਨੇ। ਸਾਡਾ ਇੱਕ ਸ਼ੁਭਕਰਨ ਸਿੰਘ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਹੈਗਾ। ਇਸ ਕਰਕੇ ਅਸੀਂ ਉਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਪੂਰੇ ਪੰਜਾਬ ਦੇ ਹਿੰਦੁਸਤਾਨ ਦੇ ਵੱਲੋਂ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸੰਯੁਕਤ ਮੋਰਚੇ ਵੱਲੋਂ ਪੰਦਰਾਂ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਰੋਕੇ ਗਏ, ਰੇਲਾਂ ਰੋਕੀਆਂ ਗਈਆਂ। ਲਗਾਤਾਰ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਹਾਂ। ਇਸ ਕਰਕੇ ਇਹ ਆਉਣ ਵਾਲੇ ਦਿਨਾਂ 'ਚ ਮੋਰਚੇ ਨੇ ਵਧਣਾ। ਅੱਜ ਡਬਲਯੂ ਟੀ ਓ ਦੀ ਮੀਟਿੰਗ ਹੋ ਰਹੀ ਆ ਅਬੂ ਧਾਬੀ ਦੇ ਵਿੱਚ, ਉੱਥੇ ਵੀ ਸੱਤਰ ਹਜ਼ਾਰ ਤੋਂ ਵੱਧ ਲੋਕ ਵਿਰੋਧ ਕਰ ਰਹੇ ਨੇ। ਇੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਲੋਕ ਵਿਰੋਧ ਕਰ ਰਹੇ ਨੇ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਸੰਗਰੂਰ ਦੇ ਵੱਲੋਂ ਮਾਲਾ ਚੌਂਕ ਮੰਡੀ ਦੇ ਵਿੱਚ ਵੱਡਾ ਇਕੱਠ ਕੀਤਾ ਹੋਇਆ। ਮਾਲਾ ਚੌਂਕ ਤੋਂ ਲੈ ਕੇ ਖਨੌਰੀ ਬਾਰਡਰ ਤੱਕ ਜਿਹੜੀ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਨੇ ਜਿਹੜੇ ਉਹ ਬਾਰਡਰ ਦੇ ਨਾਲ ਅਸੀਂ ਲਾਏ ਨੇ, ਪ੍ਰਦਰਸ਼ਨ ਕੀਤਾ ਕਿ ਸਰਕਾਰੇ ਕੰਧ ਤੇ ਲਿਖਿਆ ਪੜ੍ਹ ਲਾ, ਇਹ ਹਿੰਦੁਸਤਾਨ ਦੇ ਲੋਕ ਨੇ, ਇਹ ਇਸ ਤਰੀਕੇ ਦੇ ਨਾਲ ਇਹ ਦਬਾਇਆ ਨਹੀਂ ਜਾ ਸਕਦਾ। ਅਸੀਂ ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਹੈਗੀਆਂ ਨੇ ਕਿ ਅਸੀਂ ਮੰਗ ਕਰਦੇ ਹਾਂ ਕਿ ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆਵੇ, ਕਿਉਂਕਿ ਡਬਲਯੂ ਟੀ ਓ ਆ ਜਿਹੜਾ ਉਹ ਲਗਾਤਾਰ ਮਜ਼ਦੂਰਾਂ ਦੇ ਖਿਲਾਫ ਕਾਨੂੰਨ ਲਿਆ ਕੇ ਉਹ ਮਜ਼ਦੂਰਾਂ ਦੇ ਜਿਹੜਾ ਰੁਜ਼ਗਾਰ ਸਾਂਗਿਆ ਜਾ ਰਿਹਾ। ਇੱਥੇ ਕੇਂਦਰੀ ਸਿੱਖਿਆ ਨੀਤੀ ਲਿਆ ਕੇ ਜਿਹੜੀ ਵਿੱਦਿਆ ਸਾਂਗੀ ਜਾ ਰਹੀ ਆ। ਇਸ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਕਾਨੂੰਨ ਬਣਾਏ ਜਾ ਰਹੇ ਨੇ। ਅਸੀਂ ਇਹ ਕਹਿੰਦੇ ਹਾਂ ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆਵੇ ਤੇ ਇੱਥੇ ਉਹ ਸਿਸਟਮ ਆਪਦੇ ਹੱਥ 'ਚ ਹੱਥ 'ਚ ਕਰੇ। ਇੱਥੇ ਲਹਿਰਾਂ ਬਹਿਰਾਂ ਹੋ ਸਕਦੀਆਂ ਨੇ। ਇਸ ਕਰਕੇ ਲੜਾਈ ਸਾਡੀ ਜਾਰੀ ਹੈਗੀ ਆ। ਅੱਜ ਅਸੀਂ ਜਿਹੜੀ ਸਾਡੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਸੰਯੁਕਤ ਮੋਰਚੇ ਵੱਲੋਂ ਛੇ ਮੈਂਬਰੀ ਜਿਹੜੀ ਕਮੇਟੀ ਆ, ਉਹ ਪੰਧੇਰ ਸਾਹਿਬ ਨਾਲ ਵੀ ਗੱਲ ਕੀਤੀ ਆ, ਡੱਲੇਵਾਲ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਆਪਾਂ ਇਕੱਠੇ ਹੋ ਕੇ ਇਹ ਲੜਾਈ ਲੜੀਏ। ਇਸ ਕਰਕੇ ਕੋਈ ਵੀ ਬੰਦਾ ਜਿਹੜਾ ਜਿਵੇਂ ਮੋਦੀ ਨੂੰ ਲੱਗਦਾ ਮੈਂ ਮੈਂ ਆ ਜਾਂ ਖੱਟੜ ਨੂੰ ਲੱਗਦਾ ਮੈਂ ਮੈਂ ਆ, ਇਸ ਕਰਕੇ ਉਹ ਮੈਂ ਵਾਲੀ ਗੱਲ ਤੇ ਆ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਸੰਘਰਸ਼ ਆ। ਪਹਿਲਾਂ ਵੀ ਸੰਯੁਕਤ ਮੋਰਚੇ ਨੇ ਇਕੱਠੇ ਹੋ ਕੇ ਜਿੱਤਿਆ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਲੋਕ ਇਕੱਠੇ ਹੋਣਗੇ। ਕੋਈ ਲੀਡਰ ਜਿਹੜਾ ਕੋਈ ਐ ਕਹੂਗਾ ਆਪ ਮੈਂ ਵਾਲੀ ਗੱਲ ਹੋਊਗੀ, ਉਹ ਲੋਕ ਦੇਖਦੇ ਨੇ। ਇਸ ਕਰਕੇ ਸਾਡੀ ਤਾਂ ਇਧਰੋਂ ਪੂਰੀ ਤਰ੍ਹਾਂ ਦੇ ਨਾਲ ਵੀ ਇਹ ਲੋਕ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ 'ਚ ਉਹਦੇ 'ਚ ਅਸੀਂ ਮੇਨ ਭੂਮਿਕਾ ਜਿਹੜੀ ਉਹ ਨਿਭਾ ਰਹੇ ਹਾਂ ਕਿ ਆਪਾਂ ਇਹ ਸੰਯੁਕਤ ਮੋਰਚਾ ਪੂਰਾ ਇਕੱਠਾ ਹੋ ਕੇ ਲੜਾਈ ਆ, ਘੋਲ ਆ ਜਿਹੜਾ ਜਾਣੀ ਐਮ ਐਸ ਪੀ ਤੇ ਲੜਾਈ ਪੂਰੇ ਦੇਸ਼ ਦੇ ਵਿੱਚ ਅੱਗੇ ਵੱਧ ਕੇ ਆ ਗਈ ਆ। ਜਿਹੜੀਆਂ ਪਹਿਲਾਂ ਫਿਰਕਾ ਪ੍ਰਸਤ ਦੀਆਂ ਆ ਰਹੀਆਂ ਤੇ ਗੱਲਾਂ, ਉਹ ਗੱਲਾਂ ਲੋਕਾਂ ਨੇ ਨਕਾਰਤੀਆਂ। ਲੋਕਾਂ ਦੀ ਜਿਹੜੀ ਮੰਗ ਆ ਮੇਨ, ਉਹ ਉੱਭਰ ਗਿਆ ਘੋਲ ਆ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਘੋਲ ਵਧੂਗਾ ਤੇ ਇਹਨੂੰ ਅਸੀਂ ਜਿੱਤਾਂਗੇ।
ਇੱਕ ਪਾਸੇ ਭਗਵੰਤ ਸਿੰਘ ਮਾਨ ਕਹਿੰਦੇ ਨੇ ਪੰਜਾਬ ਨੂੰ ਰੰਗਲਾ ਕਰਤਾ, ਦੂਜੇ ਪਾਸੇ ਮੋਦੀ ਕਹਿੰਦਾ ਮੈਂ ਕਿਸਾਨਾਂ ਦਾ ਹਿਤੈਸ਼ੀ ਆ, ਤੀਜੇ ਪਾਸੇ ਗੋਲੀਆਂ ਚਲਾਈਆਂ ਨੇ, ਕਿਸਾਨਾਂ ਨੂੰ ਮਾਰਿਆ ਜਾ ਰਿਹਾ। ਕਿਵੇਂ ਦੇਖਦੇ?
ਦੇਖੋ, ਇਹ ਦੋਨੇ ਸਰਕਾਰਾਂ ਨੇ ਜਿਹੜੀਆਂ, ਇਹਨਾਂ ਨੂੰ ਆਪਣੀ ਜਿਹੜੀ ਪੰਜਾਬ ਸਰਕਾਰ ਹੈ ਇਹਨੂੰ ਵੀ ਆਪਣੀ ਮੇਨ ਭੂਮਿਕਾ ਨਿਭਾਉਣੀ ਚਾਹੀਦੀ ਆ। ਉਹ ਸਾਡਾ ਜਿਹੜਾ ਸ਼ੁਭਕਰਨ ਜਿਹੜਾ ਨੌਜਵਾਨ, ਉਹਦੀ ਡੈੱਡ ਬੋਡੀ ਅਜੇ ਵੀ ਜਾਣੀ ਮੌਕਚਰੀ ਦੇ ਵਿੱਚ ਪਈ ਹੈਗੀ ਆ। ਉਹ ਸਰਕਾਰ ਉਹਦੇ ਤੇ ਸੁੱਟ ਦਿੰਦੀ ਆ, ਉਹ ਸਰਕਾਰ ਉਹਦੇ ਤੇ ਸੁੱਟ ਦਿੰਦੀ ਆ। ਅਸੀਂ ਕਹਿੰਦੇ ਆ ਸਰਕਾਰ ਆਪਦੀ ਜ਼ਿੰਮੇਵਾਰੀ ਸਮਝੇ। ਉੱਥੋਂ ਦਾ ਜਿਹੜਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ। ਜਿਹੜਾ ਅਨਿਲ ਵਿਜ ਹਰਿਆਣੇ ਦਾ ਗ੍ਰਹਿ ਮੰਤਰੀ ਆ, ਉਹ ਤੇ ਪਰਚਾ ਦਰਜ ਹੋਵੇ। ਜਿਹੜਾ ਮੁੱਖ ਮੰਤਰੀ ਹਰਿਆਣੇ ਦਾ, ਉਹਦੇ ਤੇ ਤਿੰਨ ਸੌ ਦੋ ਦਾ ਐਫ I R launch ਹੋ ਕੇ, ਜਾਣੀ ਉਹਨਾਂ ਤੇ ਸੰਯੁਕਤ ਮੋਰਚੇ ਦੀ ਮੰਗ ਆ, ਜਾਣੀ ਪੂਰੇ ਲੋਕਾਂ ਦੀ ਮੰਗ ਆ ਕਿ ਉਹਨਾਂ ਤੇ ਐਫ I R ਦਰਜ ਹੋਵੇ। ਪੰਜਾਬ ਸਰਕਾਰ ਆਪਦਾ ਫਰਜ਼ ਪਹਿਚਾਣੇ, ਇਹ ਨਹੀਂ ਵੀ ਲੋਕਾਂ ਨੂੰ ਇਹ ਕਹਿ ਕੇ ਵੀ ਲੋਕ ਅਸੀਂ ਤਾਂ ਪੰਜਾਬ ਦੇ ਲੋਕਾਂ ਦੇ, ਹਿੰਦੁਸਤਾਨ ਦੇ ਲੋਕਾਂ ਦੇ ਨਾਲ ਆ। ਇਸ ਕਰਕੇ ਲੋਕ ਦੇਖਦੇ ਨੇ, ਇਸ ਕਰਕੇ ਇਹਨੂੰ ਆਪਦਾ ਫਰਜ਼ ਆ ਜਿਹੜਾ ਪਛਾਣਨਾ ਚਾਹੀਦਾ।
ਸਾਡੇ ਨਾਲ ਹੋਰ ਵੀ ਆਗੂ ਜੁੜੇ ਹੋਏ ਨੇ, ਜਿਵੇਂ ਜਗਤਾਰ ਸਿੰਘ ਨੇ ਕਿਹਾ ਵੀ ਪਰਚਾ ਦਰਜ ਹੋਵੇ, ਕੀ ਲੱਗਦਾ ਪੰਜਾਬ ਸਰਕਾਰ ਦੇ ਵਿੱਚ ਹਿੰਮਤ ਆ ਪਰਚਾ ਦਰਜ ਕਰ ਦੂ?
ਦੇਖੋ, ਗੱਲ ਇਹ ਹੈ, ਪੰਜਾਬ ਸਰਕਾਰ ਪਰਚਾ ਦਰਜ ਕਰਦੇ, ਕਿਉਂ ਨਾ ਕਰਦੇ ਦਰਜ? ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇਹ ਸਮਝਦਾ ਹੈ ਵੀ ਅਸੀਂ ਤਾਂ ਇਹ ਸਮਝਦੇ ਹਾਂ ਵੀ ਸੈਂਟਰ ਦਾ ਗ੍ਰਹਿ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ, ਹਰਿਆਣੇ ਦਾ ਗ੍ਰਹਿ ਮੰਤਰੀ, ਇਹ ਸਾਰਿਆਂ ਨੇ ਰਲ ਮਿਲ ਕੇ ਇੱਕ ਸਾਜ਼ਿਸ਼ ਦੇ ਤਹਿਤ ਕਿਸਾਨਾਂ ਦੇ ਉੱਤੇ ਜਿਹੜਾ ਹਮਲਾ ਹੈ ਉਹ ਕੀਤਾ ਹੈ। ਇਸ ਹਮਲੇ ਰਾਹੀਂ ਉਹਨਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਕਦੇ ਵੀ ਜੇ ਪੰਜਾਬ ਦੇ ਕਿਸਾਨ ਜਾਂ ਹੋਰ ਸੂਬਿਆਂ ਦੇ ਕਿਸਾਨ ਅੱਗੇ ਵਧਣਗੇ ਤਾਂ ਅਸੀਂ ਉਹਨਾਂ ਨਾਲ ਇਹੋ ਜਿਹਾ ਕੁਛ ਕਰਾਂਗੇ। ਇਹਦਾ ਮਤਲਬ ਸਾਫ਼ ਹੈ ਕਿ ਜਦੋਂ ਸਾਡਾ ਇੱਕ ਹੱਕ ਹੈ, ਮੌਲਿਕ ਅਧਿਕਾਰ ਹੈ ਕਿ ਸਾਨੂੰ ਕਿਤੇ ਵੀ ਜਾ ਕੇ ਜਿਹੜੀ ਆਪਦੀ ਆਵਾਜ਼ ਹੈ ਉਹ ਬੁਲੰਦ ਕਰਨ ਦਾ ਸਾਡਾ ਇੱਕ ਅਧਿਕਾਰ ਹੈ, ਉਹ ਸਾਡਾ ਅਧਿਕਾਰ ਖੋਹ ਰਹੇ ਹੈ। ਇਕੱਲਾ ਖੋਹ ਨਹੀਂ ਰਹੇ, ਉਹ ਉਹਦੇ ਉੱਤੇ ਖੂਨੀ ਪੰਜਾ ਜਿਹੜਾ ਉਹ ਇੰਨਾ ਕੱਸਿਆ ਜਾ ਰਿਹਾ ਹੈ ਜਿਹਦੇ ਤਹਿਤ ਕਿੰਨੇ ਸਾਡੇ ਕਿਸਾਨ ਉੱਥੇ ਫੱਟੜ ਹੋਏ ਹੈ, ਕਿੰਨੇ ਸਾਡੇ ਟਰੈਕਟਰ ਤੋੜੇ ਗਏ ਹੈ, ਕਿੰਨੀਆਂ ਸਾਡੀਆਂ ਗੱਡੀਆਂ ਤੋੜੀਆਂ ਗਈਆਂ ਨੇ ਅਤੇ ਇੱਕ ਸਾਡੇ ਨੌਜਵਾਨ ਨੂੰ ਸ਼ਹੀਦ ਕਰਤਾ। ਇੱਕ ਨੌਜਵਾਨ ਫੱਟੜ ਸੀ ਜਿਹੜਾ ਰੋਹਤਕ ਪਹਿਲਾਂ ਪੀ ਜੀ ਆਈ ਸੀ, ਹੁਣ ਕਿੰਨੇ ਜੱਦੋ-ਜਹਿਦ ਤੋਂ ਬਾਅਦ ਉਹਨੂੰ ਚੰਡੀਗੜ੍ਹ ਲੈ ਕੇ ਗਏ ਹੈ। ਇਹ ਸਾਰੀ ਗੱਲ ਦਿਖਾਉਂਦੀ ਹੈ ਕਿ ਇੱਕ ਪਲੈਨਡ ਸਾਰਾ ਕੁਛ ਹੋਇਆ। ਜਦ ਪਹਿਲਾਂ ਸਾਰਾ ਕੁਛ ਪਲੈਨਡ ਹੋਇਆ, ਫਿਰ ਇਹ ਜਿਹੜਾ ਬਣਦਾ ਪਰਚਾ ਹੈ ਉਹਨਾਂ ਸਾਰਿਆਂ 'ਤੇ ਦਰਜ ਹੋਣਾ ਚਾਹੀਦਾ।
ਇੱਕ ਪਾਸੇ ਰਾਜਨੀਤਿਕ ਪਾਰਟੀਆਂ ਵੱਡੇ ਵੱਡੇ ਜਲਸੇ ਕਰਦੇ ਨੇ, ਜੰਤਰ ਮੰਤਰ ਤੇ ਬਹਿੰਦੀਆਂ ਨੇ, ਤੀਜੇ ਪਾਸੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਕਿਸਾਨਾਂ ਨਾਲ ਮਤੇਰੀ ਮਾਂ ਸਲੂਕ ਕੀਤਾ ਜਾ ਰਿਹਾ, ਮਾਰੇ ਜਾ ਰਹੇ ਨੇ, ਕਿਵੇਂ ਦੇਖਦੇ?
ਦੇਖੋ, ਜਿਹੜੀ ਗੱਲ ਇਹ ਹੈ ਵੀ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਜੰਤਰ ਮੰਤਰ 'ਤੇ ਜਾਣ ਦਿੱਤਾ ਜਾਂਦਾ ਹੈ, ਪਰ ਇੱਥੋਂ ਦੇ ਕਿਸਾਨਾਂ ਨੂੰ, ਇੱਥੋਂ ਦੇ ਮਜ਼ਦੂਰਾਂ ਨੂੰ, ਇੱਥੋਂ ਦੇ ਬਾਕੀ ਉਹ ਤਬਕਿਆਂ ਨੂੰ ਜਿਹੜੇ ਸੰਘਰਸ਼ ਲੜਦੇ ਹੈ ਉਹਨੂੰ ਜਾਣ ਤੋਂ ਰੋਕਿਆ ਜਾਂਦਾ ਹੈ। ਅਸਲ ਦੇ ਵਿੱਚ ਗੱਲ ਇਹ ਹੈ ਵੀ ਜਿਹੜੀ ਇੱਥੋਂ ਦੀ ਸੈਂਟਰ ਸਰਕਾਰ ਹੈ ਉਹ ਇੰਨੀ ਡਰੀ ਹੋਈ ਹੈ ਕਿਉਂਕਿ ਉਹਨੂੰ ਆਪਦੀ ਮੌਤ ਸਿੱਧੀ ਦਿਖਾਈ ਦਿੰਦੀ ਹੈ। ਉਹਨੂੰ ਐਂ ਲੱਗਦਾ ਵੀ ਇਹ ਕਿਸਾਨ ਆ ਕੇ ਹੁਣ ਬਰੂਹਾਂ 'ਤੇ ਬਹਿ ਗਏ। ਇਹ ਉਹ ਸਮਾਂ ਜਦੋਂ ਪੰਜ ਸੱਤ ਦਿਨਾਂ ਤੱਕ ਜਾਂ ਨੋਟੀਫਿਕੇਸ਼ਨ ਹੈ ਉਹ ਜਾਰੀ ਹੋਣ ਵਾਲਾ ਹੈ। ਜਦੋਂ ਨੋਟੀਫਿਕੇਸ਼ਨ ਜਾਰੀ ਹੋਣ ਵਾਲਾ ਹੈ ਤਾਂ ਇਹ ਗੱਲ ਕਲੀਅਰ ਹੈ ਕਿ ਸੈਂਟਰ ਸਰਕਾਰ ਸਾਡੇ ਜਿਹੜੇ ਹੱਕ ਹੈ ਉਹਨਾਂ ਨੂੰ ਦਰੜ ਰਹੀ ਹੈ, ਪਰ ਉਹਨੂੰ ਭੁਲੇਖਾ ਹੈ ਵੀ ਅਸੀਂ ਦਰੜ ਕੇ ਸ਼ਾਇਦ ਇਹ ਗੱਲ ਤੋਂ ਬਰੀ ਹੋ ਜਾਂਗੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਕੋਡ ਆਫ ਕੰਡਕਟ ਉਹ ਉਡੀਕ ਕਰ ਰਹੀ ਹੈ, ਪੰਜਾਬ ਦੀਆਂ ਜਿਹੜੀਆਂ ਗਲੀਆਂ ਨੇ, ਪਿੰਡਾਂ ਦੀਆਂ ਗਲੀਆਂ ਨੇ, ਯੂਪੀ ਦੀਆਂ ਗਲੀਆਂ ਨੇ, ਕੇਰਲਾ ਦੀਆਂ ਗਲੀਆਂ ਨੇ, ਛੱਤੀਸਗੜ੍ਹ ਦੀਆਂ ਗਲੀਆਂ ਨੇ, ਰਾਜਸਥਾਨ ਦੀਆਂ ਗਲੀਆਂ ਨੇ, ਫਿਰ ਉਹ ਸੋਚ ਲਏ ਕਿ ਭੱਜਦਿਆਂ ਨੂੰ ਬਾਣ ਇੱਕੋ ਜਿਹਾ। ਅੱਜ ਉਹ ਸਾਨੂੰ ਕੁੱਟ ਰਹੇ ਹੈ, ਕੱਲ੍ਹ ਨੂੰ ਪਿੰਡਾਂ 'ਚ ਆਉਣਗੇ, ਫਿਰ ਪਿੰਡ ਦੇ ਲੋਕ ਵੀ ਉਹੋ ਜਿਹਾ ਵਰਤਾਅ ਉਹਨਾਂ ਨਾਲ ਕਰਨਗੇ।
ਪਿੰਡਾਂ ਦੇ ਲੋਕ ਉਹ ਜਿਹੇ ਵਰਤਾਓ ਕਰਨਗੇ ਜਿੱਦਾਂ ਦਾ ਉਹ ਕਿਸਾਨਾਂ ਨਾਲ ਕਰ ਰਹੇ ਨੇ। ਸਾਡੇ ਨਾਲ ਹੋਰ ਵੀ ਆਗੂ ਜੁੜੇ ਹੋਏ ਨੇ। ਗੰਡੂਆ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਪਾਸੇ ਦੋਸ਼ ਲਾਇਆ ਜਾ ਰਿਹਾ ਵੀ ਆਰ ਐਸ ਐਸ ਦੇ ਗੁੰਡੇ ਪੰਜਾਬ ਦੇ ਅੰਦਰ ਆ ਕੇ ਕੁੱਟਦੇ ਨੇ, ਮਾਰਦੇ ਨੇ, ਲੋਕਾਂ ਨੂੰ ਜ਼ਖਮੀ ਕਰ ਰਹੇ ਨੇ ਕਿਸਾਨਾਂ ਨੂੰ?
ਦੇਖੋ, ਇਹ ਕੋਈ ਰਾਤ ਨੂੰ ਤਾਂ ਹੋਇਆ ਨਹੀਂ, ਦਿਨ ਦਿਹਾੜੇ ਹੋਇਆ। ਚੰਗੀ ਤਰ੍ਹਾਂ ਤੁਹਾਡੇ ਮੀਡੀਆ ਦੇ ਨਜ਼ਰੇ ਦੇ ਵਿੱਚ ਆ ਗਿਆ, ਸੋਸ਼ਲ ਮੀਡੀਆ ਦੇ ਵਿੱਚ ਆ ਗਿਆ। ਦਿਨ ਦਿਹਾੜੇ ਜੇ ਪੰਜਾਬ ਦੀ ਸਰਕਾਰ ਆਪਦੀ ਗੱਲ ਪਕਾਉਂਦੀ, ਉੱਥੇ ਹਰਿਆਣੇ ਵਾਲੀ ਫੋਰਸ ਕਿਸੇ ਤਰ੍ਹਾਂ ਦੀ ਫੋਰਸ ਹੈ, ਉਹ ਚਾਹੇ ਸਰਕਾਰੀ ਫੋਰਸ ਹੈ, ਚਾਹੇ ਆਰ ਐਸ ਐਸ ਦੀ ਫੋਰਸ ਹੈ, ਉਹ ਉਰਾਂ ਟੱਪ ਨਹੀਂ ਸਕਦੀ ਸੀ। ਜੇ ਹਰਿਆਣੇ ਦੀ ਸਰਕਾਰ ਪਹਿਲੇ ਪਾਸੇ ਪੰਜਾਬ ਦੇ ਕਿਸਾਨਾਂ ਨੂੰ ਪੈਰ ਨਹੀਂ ਧਰਨ ਦੀ, ਫਿਰ ਪੰਜਾਬ ਦੀ ਸਰਕਾਰ ਕਿੱਥੇ ਹੈ? ਇੱਕ ਪਾਸੇ ਤਾਂ ਪੰਜਾਬ ਦੀ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਤਾਂ ਕਿਸਾਨਾਂ ਦੇ ਵਿੱਚ ਵਿਚਾਲੇ ਹੋ ਕੇ ਫੈਸਲੇ ਕਰਾਉਣਾ ਚਾਹੁੰਦੇ ਹਾਂ, ਅਸੀਂ ਵਕੀਲਪਣਾ ਕਰਨਾ ਚਾਹੁੰਦੇ ਹਾਂ। ਫਿਰ ਉਹ ਆਰ ਐਸ ਐਸ ਦੀ ਫੋਰਸ, ਭਲਾ ਇਹਦੀ ਫੋਰਸ ਕਿੱਥੇ ਸੀ? ਇਹਦੀ ਫੋਰਸ ਸੁੱਤੀ ਪਈ ਹੈ। ਫਿਰ ਇਹ ਕਿੱਥੇ ਵੱਡੀ ਕਮਜ਼ੋਰੀ ਹੈ? ਕਿਉਂਕਿ ਅੰਦਰੋਂ ਦੋਨੇ ਇੱਕ ਮੱਤ ਨੇ, ਇੱਕੋ ਹੀ ਨੀਤੀ ਹੈ, ਉਧਰੋਂ ਹੀ ਨਿਕਲੇ ਹੋਏ ਨੇ, ਅੰਦੋਲਨਾਂ ਦੇ ਵਿੱਚ ਉਹ ਸਰਕਾਰ ਬਣੀ ਹੋਈ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦੀ ਇਹ ਸਖਤ ਵਿਰੋਧ ਨਾਲ ਨਿੰਦਿਆ ਕਰਦੇ ਹਾਂ ਵੀ ਤੁਹਾਡੀ ਫੋਰਸ, ਅੱਜ ਅਸੀਂ ਘੁੰਮ ਕੇ ਆਏ ਹਾਂ ਪੱਤਰਾਂ ਤੱਕ, ਅੱਜ ਕਿਹਦੇ ਵਾਸਤੇ ਨਾਕੇ ਲਾਏ ਹੋਏ ਨੇ? ਟਰਾਲੇ ਭਰ ਕੇ ਮਿੱਟੀ ਦੇ ਖੜਾਏ ਪਏ ਨੇ। ਅਸੀਂ ਕਿਹਾ ਵੀ ਦੋਨੇ ਪਾਸੇ ਟਰੈਕਟਰਾਂ ਦਾ ਮਾਰਚ ਖੜੂਗਾ ਸਾਡਾ ਅੱਜ ਨਾਕਾ ਟੱਪ ਕੇ। ਫੋਰਸ ਨੂੰ ਪੁੱਛਿਆ ਵੀ ਇਹ ਕਾਹਦੇ ਵਾਸਤੇ ਲਾਏ ਨੇ? ਕਹਿੰਦੇ ਜੀ ਕੋਈ ਦਿੱਕਤ ਨਹੀਂ, ਕੋਈ ਲੰਘਣ ਵਾਸਤੇ ਨਹੀਂ ਲਾਏ। ਜੇ ਐਂ ਕਰਦੀ ਆ ਪੰਜਾਬ ਦੀ ਸਰਕਾਰ ਵੀ ਇੱਕ ਕੇਂਦਰ ਨੂੰ ਦਿਖਾ ਰਹੀ ਆ ਵੀ ਨਾਕੇ ਦਾ ਅਸੀਂ ਵੀ ਬਹੁਤ ਵੱਡੇ ਲਾਏ ਹੋਏ ਨੇ, ਵੀ ਸਾਨੂੰ ਨਾ ਤਲਬ ਲੈ ਕਿਤੇ ਕੇਂਦਰ ਦੀ ਸਰਕਾਰ। ਇਸ ਕਰਕੇ ਇਹ ਜਿਹੜੀਆਂ ਲੀਚੀਆਂ ਨੇ, ਨਾ ਅਸੀਂ ਹਰਿਆਣੇ ਦੀ ਸਰਕਾਰ ਦੀਆਂ ਚੱਲਣ ਦਈਏ, ਨਾ ਇਹਨਾਂ ਦੀਆਂ ਚੱਲਣ ਦਈਏ। ਜੇ ਸਾਡੇ ਸਾਥੀ ਠੀਕ ਆ, ਉਹ ਗੈਰ ਰਾਜਨੀਤਿਕ ਬਣ ਕੇ ਇੱਧਰੋਂ ਸੰਯੁਕਤ ਮੋਰਚੇ 'ਚੋਂ ਵੱਖਰੇ ਹੋ ਕੇ ਗਏ ਨੇ, ਪਰ ਜੇ ਵੱਖਰੇ ਹੋਏ ਗਏ ਨੇ, ਕੁਛ ਨੁਕਸਾਨ ਵੀ ਹੋਇਆ। ਅਸੀਂ ਸਾਡੀ ਜਥੇਬੰਦੀ ਸੰਯੁਕਤ ਮੋਰਚੇ ਨੂੰ ਵੀ ਰਾਇ ਦਿੰਦੀ ਹੈ, ਇੱਧਰ ਵੀ ਰਾਇ ਦਿੰਦੀ ਹੈ ਵੀ ਅਸੀਂ ਤੁਹਾਡੇ ਪਾਰਟ ਹਾਂ ਸਾਰੇ ਸੰਯੁਕਤ ਮੋਰਚੇ ਦੇ, ਪਰ ਅਸੀਂ ਕਹਿੰਦੇ ਆ ਵੀ ਆਹ ਪੰਜ ਉਂਗਲੀਆਂ ਨੇ, ਜੇ ਕੱਲੀ ਕੱਲੀ ਉਂਗਲੀ ਲੜਾਵਾਂਗੇ ਮਾਰ ਖਾਵਾਂਗੇ, ਵੀ ਇਕੱਠੇ ਹੋਣ ਦਾ ਯਤਨ ਕਰੀਏ। ਸਾਡੀ ਅਜੇ ਵੀ ਕੋਸ਼ਿਸ਼ ਹੈ ਪੂਰੀ ਵੀ ਇਕੱਠੇ ਹੋਈਏ, ਕਿਉਂਕਿ ਵੱਡੇ ਪੱਧਰ ਤੇ ਚਾਹੇ ਚੋਣ ਜਾਬਤਾ ਲੱਗਦਾ ਹੈ ਕੱਲ੍ਹ ਨੂੰ, ਚਾਹੇ ਨਾ ਲੱਗਦਾ, ਸਰਕਾਰ ਬੀਜੇਪੀ ਆਉਂਦੀ ਹੈ ਚਾਹੇ ਕਾਂਗਰਸ ਦੀ ਆਉਂਦੀ, ਜਿਹਦੀ ਮਰਜ਼ੀ ਆਵੇ, ਅਸੀਂ ਸਾਰੀਆਂ ਮੰਗਾਂ ਆਪਦੀਆਂ, ਜਿੰਨੀਆਂ ਸਾਡੀਆਂ ਮੰਗਾਂ ਨੇ, ਸਾਂਝੀਆਂ ਮੰਗਾਂ ਨੇ, ਸਾਰੀ ਜਨਤਾ ਨੂੰ ਨਾਲ ਲੈ ਕੇ ਅਸੀਂ ਆਪਦੀ ਵੱਡੀ ਤਾਕਤ ਦਾ ਨਹੀਂ ਹੋਮਿਆ ਚਾਹੁੰਦੇ ਹੈਗੇ। ਅਸੀਂ ਕਹੀਏ ਜੇ ਸਾਡੀ ਵੱਡੀ ਜਥੇਬੰਦੀ ਹੈ, ਮੀਡੀਆ ਵੀ ਕਹਿੰਦਾ ਬਹੁਤ ਵੱਡੀ ਜਥੇਬੰਦੀ, ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਵੀ ਬਹੁਤ ਛੋਟੀ ਜਥੇਬੰਦੀ। ਜਿੱਡੀ ਤਾਕਤ ਨਾਲ ਅਸੀਂ ਲੜਨ ਜਾ ਰਹੇ ਹਾਂ, ਉਹਨਾਂ ਅਸੀਂ ਸਾਰੇ ਲੋਕਾਂ ਨੂੰ ਲੈ ਕੇ, ਸਾਰੀਆਂ ਜਥੇਬੰਦੀਆਂ ਨੂੰ ਲੈ ਕੇ, ਸਾਰੇ ਧਰਮਾਂ ਦੇ ਲੋਕਾਂ ਨੂੰ ਲੈ ਕੇ, ਛੋਟੇ ਦੁਕਾਨਦਾਰਾਂ ਨੂੰ, ਛੋਟੇ ਟਰਾਂਸਪੋਰਟਰਾਂ ਨੂੰ ਨਾਲ ਲੈ ਕੇ, ਫਿਰ ਇਹ ਦਿੱਲੀ ਦੀ ਸਰਕਾਰ ਨਾਲ ਲੜਿਆ ਜਾ ਸਕਦਾ। ਇਹ ਚੋਣ ਜਾਬਤਾ ਲੱਗ ਜੇ ਨਾ ਲੱਗ ਜੇ, ਅਸੀਂ ਲੜਾਂਗੇ, ਆਪਣੀਆਂ ਮੰਗਾਂ ਪਕਾਵਾਂਗੇ।
ਗੰਡੂਆ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਪੰਜਾਬ ਸਰਕਾਰ ਆਪਣਾ ਫਰਜ਼ ਅਦਾ ਨਹੀਂ ਕਰ ਰਹੀ, ਦੂਜੇ ਪਾਸੇ ਜਿੱਦੇ ਸ਼ੁਭਕਰਨ ਦੀ ਮੌਤ ਹੋਈ ਆ, ਵੱਡੇ ਭਾਰੀ ਫੋਰਸ ਬਲ ਉੱਥੇ ਮੌਜੂਦ ਸੀ, ਜਿਹੜੇ ਕਿ ਮੌਜ ਨਾਲ ਲੰਗਰ ਛਕਦੇ ਫਿਰਦੇ ਸੀ, ਜਿਹੜੇ ਮੌਜ ਮੌਜ ਨਾਲ ਤਮਾਸ਼ਾ ਦੇਖ ਰਹੇ ਸੀ। ਹਰਿਆਣੇ ਦੇ ਲੋਕ ਆ ਕੇ, ਹਰਿਆਣੇ ਦੀ ਫੌਜ ਆ ਕੇ ਪੰਜਾਬ ਦੇ ਅੰਦਰ ਜਾ ਕੇ ਕਤਲ ਕਰਦੀ ਰਹੀ ਹੈ ਲੋਕਾਂ ਦਾ।
ਦੇਖੋ, ਮੇਰੀ ਇਹੀ ਗੱਲ ਤੁਹਾਡੇ ਮੀਡੀਆ ਦੇ ਰਾਹੀਂ ਮੇਰੀ ਗੱਲ ਪਹੁੰਚਾਉਣੀ ਮੈਂ ਬਣਦੀ ਹੈ ਵੀ ਬਣ ਜਾਣੀ ਚਾਹੀਦੀ ਹੈ। ਆਹੀ ਰੌਲਾ ਵੱਡਾ ਵੀ ਜੇ ਜਨਤਾ ਸਾਡੀ ਫੇਸਫੁੱਲ ਹੈ, ਲੰਗ ਬੋਰਡਾਂ ਬੈਠੇ ਨੇ, ਆਹ ਉਰੇ ਦਾਣਾ ਮੰਡੀ 'ਚ ਬੈਠੇ ਆਪਾਂ, ਜੇ ਕੋਈ ਆ ਕੇ ਸ਼ਰਾਰਤੀ ਇੱਥੇ ਗੜਬੜ ਕਰੇ ਫਿਰ ਇਹਦਾ ਜ਼ਿੰਮੇਦਾਰ ਕੌਣ ਹੈ? ਫਿਰ ਪੰਜਾਬ ਸਰਕਾਰ ਜ਼ਿੰਮੇਦਾਰ ਹੈ ਜਾਂ ਪੰਜਾਬ ਦੀ ਫੋਰਸ ਜ਼ਿੰਮੇਦਾਰ ਹੈ ਜਿਹੜੀ ਸੜਕਾਂ ਤੇ ਡਾਂਗਾਂ ਲਈ ਖੜੀ ਹੈ? ਕਿਉਂ ਨਹੀਂ ਉੱਥੇ ਰਾਖੀ ਕਰੀ ਇਹਨਾਂ ਨੇ? ਜੇ ਤਾਂ ਸਾਡੇ ਲੋਕ ਗਾਹਾਂ ਜਾਂਦੇ ਫਿਰ ਤਾਂ ਉਹ ਸਰਕਾਰ ਨੁਕਸਾਨ ਕਰ ਸਕਦੀ ਹੈ। ਜੇ ਅਜੇ ਜਾਂਦੀ ਨਹੀਂ ਗਾਹਾਂ, ਅੰਨ ਪਾਣੀ ਛਕਦੇ ਨੇ ਤੁਹਾਡੇ ਕਹਿਣ ਦੇ ਵਜ੍ਹਾ, ਫਿਰ ਸਾਡੇ ਤੇ ਵਾਰ ਕਿਉਂ? ਇਸ ਕਰਕੇ ਅਸੀਂ ਉਹ ਵਾਰ ਦੀ ਨਿੰਦਿਆ ਕਰਦੇ ਹਾਂ, ਸਖਤ ਨਿੰਦਿਆ ਕਰਦੇ ਹਾਂ। ਸਾਡੀ ਜਥੇਬੰਦੀ ਸਾਰੇ ਪ੍ਰੋਗਰਾਮ ਛੱਡ ਕੇ ਉੱਦੇ ਦੀ ਐਸੇ ਦਿਨ ਮੈਦਾਨ ਦੇ ਵਿੱਚ ਹੈ। ਜੇ ਕੱਲ੍ਹ ਨੂੰ ਉਹਨਾਂ ਤੇ ਫਿਰ ਜ਼ਬਰ ਕੋਈ ਸਰਕਾਰ ਚੱਕਦੀ ਹੈ, ਇਸ ਕਰਕੇ ਸਾਡੀ ਭਾਰਤ ਦੀ ਪੰਜਾਬ ਦੀ ਸਾਰੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ, ਜੋ ਸੰਯੁਕਤ ਮੋਰਚੇ ਦੀ ਕਾਲ ਆਊਗੀ ਸਾਰੇ ਭਾਰਤ ਦੇ ਵਿੱਚ। ਹੁਣ ਅੱਜ ਭਲਾ ਆਲੇ ਦੁਆਲੇ ਦਿੱਲੀ ਦੇ ਵਿੱਚ ਕਿਉਂ ਇਹ ਮਾਰਚ ਹੋ ਰਹੇ ਨੇ? ਉਹ ਜਿਹੜੀ ਡਬਲ ਟੀ ਓ ਉਹਨਾਂ ਸੰਤਾਂ ਦੇ ਵਿੱਚੋਂ ਬਾਹਰ ਕੱਢਣ ਦੀ ਦੇਸ਼ ਦੀ ਗੱਲ ਕਰਦੇ ਆ ਸਰਕਾਰਾਂ ਦੀ, ਜੇ ਬਾਹਰ ਆਉਣਗੀਆਂ ਸਰਕਾਰਾਂ ਫੇਰ ਦੇਸ਼ ਬਚੂਗਾ। ਆਹ ਉਹਨਾਂ ਦੇ ਪੁਤਲੇ ਕਰੇ ਪਏ ਨੇ। ਅੱਜ ਅਸੀਂ ਮਾਲਾਂ ਦੀ ਦਾਣਾ ਮੰਡੀ ਦੇ ਵਿੱਚ ਪੁਤਲਾ ਫੂਕਾਂਗੇ, ਸਾਰੇ ਭਾਰਤ ਦੇ ਵਿੱਚ ਫੂਕੇ ਜਾਂਦੇ ਨੇ, ਸਾਰੇ ਟਰੈਕਟਰ ਮਾਰਚ ਹੋ ਰਹੇ ਨੇ। ਅੱਜ ਸਾਡਾ ਕਾਫਲਾ ਖਰੋੜੀ ਤੱਕ ਟਰੈਕਟਰਾਂ ਤੇ ਖੜਾ ਹੈ, ਦੋ ਹਜ਼ਾਰ ਦੇ ਟਰੈਕਟਰ ਲਗਭਗ ਖੜਾ ਹੈ। ਇਸ ਕਰਕੇ ਅਸੀਂ ਤਿਆਰੀ 'ਚ ਹਾਂ। ਜਿਵੇਂ ਸਾਡੇ ਉਹ ਸਾਥੀਆਂ ਦਾ ਉਹ ਬਾਈ ਬਾਰੇ ਜਿਹੜਾ ਸਾਡਾ ਸ਼ਹੀਦ ਕੀਤਾ ਹੈ ਸਰਕਾਰ ਨੇ, ਉਹਦੀਆਂ ਮੰਗਾਂ ਨੇ ਜਿਹੜੀਆਂ, ਉਹ ਜੋ ਉਹਨਾਂ ਦੀਆਂ ਮੰਗਾਂ ਨੇ ਸਾਡੇ ਸਾਥੀਆਂ ਦੀਆਂ, ਉਸ ਮੰਗਾਂ ਤੇ ਜੇ ਸਰਕਾਰ ਪੰਜਾਬ ਸਰਕਾਰ ਨਹੀਂ ਪੂਰੀ ਉਤਰਦੀ ਤਾਂ ਅਸੀਂ ਜੱਦੋ ਜਹਿਦ 'ਚ ਉਹਨਾਂ ਦੇ ਨਾਲ ਆ, ਹਰ ਵਕਤ ਨਾਲ ਆ।
ਹਰ ਵਕਤ ਹਰ ਇੱਕ ਕਿਸਾਨ ਜਥੇਬੰਦੀ ਹਰ ਇੱਕ ਕਿਸਾਨ ਦੇ ਸਿਰ ਤੇ ਖੜੀ ਆ, ਕਿਉਂਕਿ ਜਿਹੜੇ ਜਥੇਬੰਦੀਆਂ ਨੇ ਉਹ ਕਿਸਾਨਾਂ ਦੇ ਨਾਂ ਨਾਲ ਬਣੀਆਂ ਨੇ, ਕਿਸਾਨਾਂ ਦੇ ਪ੍ਰੋਗਰਾਮ ਨੂੰ ਲੈ ਕੇ ਬਣੀਆਂ ਨੇ। ਪਰ ਭੁਲੇਖਾ ਪਾਇਆ ਜਾ ਰਿਹਾ ਸਰਕਾਰ ਵੱਲੋਂ ਵੀ ਜਥੇਬੰਦੀਆਂ ਪਾਟ ਗਈਆਂ, ਲੋਕ ਪਾਟ ਗਏ ਤੇ ਹੁਣ ਦੁਬਾਰਾ ਇਕੱਠ ਨਹੀਂ ਹੋ ਸਕਦਾ। ਇਹ ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagguwala, Mehlan Chowk Mandi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।